ਅੱਜ ਫਿਰ ਮੈਂ ਪਰਮੇਸ਼ਵਰ ਦੇ ਕੁਝ ਵਚਨ ਲੈ ਕੇ ਆਇਆ ਹਾਂ ਔਰ ਅੱਜ ਅਸੀਂ ਸਿੱਖਣਾ ਹੈ ਕਿ ਅਸੀਂ ਜਦੋਂ ਚਰਚ ਵਿੱਚ ਜਾਂਦੇ ਹਾਂ ਜਾਂ ਅਸੀਂ ਕਿਸੇ ਬੰਦਗੀ ਤੇ ਜਾਂਦੇ ਹਾਂ ਜਾਂ ਅਸੀਂ ਸੰਗਤੀ ਕਰਦੇ ਹਾਂ ਤੇ ਸਾਨੂੰ ਕਿਸ ਤਰ੍ਹਾਂ ਚੌਕਸ ਰਹਿਣਾ ਚਾਹੀਦਾ ਹੈ। ਸੱਚੀਆਂ ਗੱਲਾਂ ਪਰਮੇਸ਼ਵਰ ਦੀਆਂ ਫੈਲਾਉਣਾ ਚਾਹੁੰਦੇ ਹੋ, ਯਾਨੀ ਕਿ ਪ੍ਰਚਾਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਵਟਸਐਪ ਨੰਬਰ ਤੇ ਮੈਨੂੰ ਮੈਸੇਜ ਕਰਨਾ ਹੈ, ਕਾਲ ਕਰਨੀ ਹੈ ਔਰ ਤਾਂ ਕਿ ਆਪਾਂ ਮਿਲ ਕੇ ਪ੍ਰਭੂ ਦੀਆਂ ਸੱਚੀਆਂ ਗੱਲਾਂ, ਪ੍ਰਭੂ ਦੇ ਸੱਚੇ ਪ੍ਰਚਾਰ ਆਪਾਂ ਹਰ ਇੱਕ ਦੇ ਅੱਗੇ ਰੱਖ ਸਕੀਏ ਔਰ ਹਰ ਇੱਕ ਨੂੰ ਉੱਨਤੀ, ਆਤਮਿਕ ਉੱਨਤੀ ਜਿਹੜੀ ਹੈ ਉਹ ਕਰਾ ਸਕੀਏ। ਅਜ਼ੀਜ਼ੋ, ਇੱਕ ਹੀ ਸਾਡਾ ਦਰਸ਼ਨ ਹੈ, ਇੱਕ ਹੀ ਸਾਡਾ ਕੰਮ ਹੈ ਕਿ ਅਸੀਂ ਸੱਚੇ ਵਚਨ ਜਿਹੜੇ ਹੈ ਲੋਕਾਂ ਦੇ ਸਾਹਮਣੇ ਰੱਖ ਸਕੀਏ ਔਰ ਆਤਮਿਕ ਉੱਨਤੀ। ਵਟਸਐਪ ਨੰਬਰ ਤੇ ਤੁਸੀਂ ਵਟਸਐਪ ਰਿਕਾਰਡਿੰਗ ਜਾਂ ਵਟਸਐਪ ਮੈਸੇਜ ਤੁਸੀਂ ਕਰਨਾ ਹੈ। ਔਰ ਅਜ਼ੀਜ਼ੋ, ਸਪੋਰਟ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਬੈਲ ਆਈਕਨ ਦਬਾਉਣਾ ਹੈ, ਵੀਡੀਓ ਨੂੰ ਸ਼ੇਅਰ ਕਰਨਾ ਹੈ ਔਰ ਦੂਸਰਿਆਂ ਤੱਕ ਤੁਸੀਂ ਇਸ ਚੈਨਲ ਨੂੰ ਪਹੁੰਚਾਉਣਾ ਹੈ ਜਾਂ ਕਿ ਵੀਡੀਓ ਨੂੰ ਪਹੁੰਚਾਉਣਾ ਹੈ ਤਾਂ ਕਿ ਹੋਰ ਵੀ ਪਰਮੇਸ਼ਵਰ ਦੀਆਂ ਸੱਚੀਆਂ ਗੱਲਾਂ ਨੂੰ ਜਾਣਨ। ਤਾਂ ਅਜ਼ੀਜ਼ੋ, ਆਈਏ ਆਪਾਂ ਪਰਮੇਸ਼ਵਰ ਦੇ ਹੁਣ ਵਚਨ ਤਰਫ ਚੱਲਦੇ ਹਾਂ ਔਰ ਵਚਨ ਤੋਂ ਪਹਿਲਾਂ ਆਪਾਂ ਛੋਟੀ ਪ੍ਰਾਰਥਨਾ ਕਰਦੇ ਹਾਂ। खुदावंद खुदा, तेरा धन्यवाद करते, तेरा शुक्र करते हैं मेरे प्रभु यीशु मसीह आज के इस वचन के लिए। मेरे परमेश्वर, हमें इस वचन के द्वारा मेरे प्रभु बुद्ध देना, अकल देना खुदावंद, ताकि हम इन वचनों को समझ सके। खुदावंद, तेरे नाम से और तेरी सामर्थ से मेरे प्रभु कृपा दया करना, यीशु के नाम से मांगते, आमीन आमीन। ਤਾਂ ਅਜ਼ੀਜ਼ੋ, ਆਈਏ ਆਪਾਂ ਹੁਣ ਵਚਨ ਪੜਾਂਗੇ ਔਰ ਵਚਨ ਹੈ ਉਪਦੇਸ਼ਕ ਅਧਿਆਇ ਪੰਜ ਉਹਦੀ ਇੱਕ ਆਇਤ। ਕਹਿੰਦਾ, ਜਦੋਂ ਤੂੰ ਪਰਮੇਸ਼ਵਰ ਦੇ ਘਰ ਦੇ ਵਿੱਚ ਜਾਏ ਤਾਂ ਬੜੇ ਚੌਕਸੀ ਦੇ ਨਾਲ ਤੂੰ ਚੱਲਣਾ ਹੈ। ਪਰਮੇਸ਼ਵਰ ਦੇ ਘਰ ਦੇ ਵਿੱਚ ਜਾਏ, ਬੜੇ ਚੌਕਸੀ ਦੇ ਨਾਲ ਤੂੰ ਚੱਲਣਾ ਹੈ। ਕਹਿੰਦਾ ਇਹਦੇ ਤੋਂ ਬਿਹਤਰ ਹੈ ਮੂਰਖਾਂ ਦਾ ਬਲੀ ਬਲੀਦਾਨ ਚੜਾਉਣ ਨਾਲੋਂ ਅੱਛਾ ਹੈ। ਹਾਲੇਲੂਇਆ। ਫਿਰ ਕੀ ਕਹਿੰਦਾ? ਸੁਣਨ ਦੇ ਨਾਲ ਤੂੰ ਸਮੀਪ ਜਾਣਾ, ਯਾਨੀ ਕਿ ਜਦੋਂ ਤੂੰ ਬੰਦਗੀ ਦੇ ਸੰਗਤੀ ਅੰਦਰ ਜਾਂ ਚਰਚ ਅੰਦਰ ਤੂੰ ਚਲਾ ਗਿਆ ਤਾਂ ਸਮੀਪ ਜਾਣਾ, ਨੇੜੇ ਜਾਣਾ ਪਰਮੇਸ਼ਵਰ ਦੇ ਵਚਨ ਸੁਣਨ ਦੇ ਲਈ। ਤਾਂ ਇਹ ਸਾਨੂੰ ਪਰਮੇਸ਼ਵਰ ਦਾ ਵਚਨ ਦੱਸਦਾ ਹੈ। ਤਾਂ ਅਜ਼ੀਜ਼ੋ, ਇਸੇ ਨੂੰ ਅਸੀਂ ਸਮਝਣਾ ਹੈ। ਕੀ ਕਹਿੰਦਾ? ਜਦੋਂ ਤੂੰ ਪਰਮੇਸ਼ਵਰ ਦੇ ਘਰ ਦੇ ਵਿੱਚ ਜਾਏ ਤਾਂ ਚੌਕਸੀ ਦੇ ਨਾਲ ਤੂੰ ਚੱਲਣਾ ਹੈ, ਸੁਣਨ ਸੁਣਨ ਦੇ ਲਈ ਸਮੀਪ ਜਾਣਾ ਹੈ। ਕਹਿੰਦਾ ਮੂਰਖਾਂ ਦੇ ਬਲੀਦਾਨ ਚੜਾਉਣ ਨਾਲੋਂ ਇਹ ਅੱਛਾ ਹੈ। ਅਜ਼ੀਜ਼ੋ, ਪਰਮੇਸ਼ਵਰ ਦਾ ਕਲਾਮ ਸਾਨੂੰ ਕੀ ਕਹਿੰਦਾ ਹੈ ਕਿ ਤੂੰ ਜਦੋਂ ਵੀ ਪਰਮੇਸ਼ਵਰ ਦੇ ਘਰ ਦੇ ਵਿੱਚ ਜਾਏ, ਜਦੋਂ ਵੀ ਅਸੀਂ ਬੰਦਗੀ ਤੇ ਜਾਂਦੇ ਹਾਂ, ਜਦੋਂ ਵੀ ਅਸੀਂ ਸੰਗਤੀ 'ਚ ਜਾਂਦੇ ਹਾਂ, ਤਾਂ ਸਾਨੂੰ ਕੀ ਕਰ ਲੈਣਾ ਚਾਹੀਦਾ ਹੈ? ਚੌਕਸੀ ਕਰ ਲੈਣੀ ਚਾਹੀਦੀ ਹੈ ਔਰ ਪਰਮੇਸ਼ਵਰ ਦੇ ਵਚਨ ਨੂੰ ਬੜੇ ਧਿਆਨ ਨਾਲ ਸੁਣਨਾ ਹੈ। ਅਬ ਬਹੁਤ ਸਾਰੇ ਐਸੇ ਨੇ ਜੋ ਪਰਮੇਸ਼ਵਰ ਦੇ ਘਰ ਦੇ ਵਿੱਚ ਜਾ ਰਹੇ ਨੇ, ਪਰ ਜਾ ਕੇ ਕੀ ਕਰਦੇ ਨੇ? ਚਰਚ ਦੇ ਅੰਦਰ ਗੱਲਾਂ ਕਰਦੇ ਨੇ, ਸੰਸਾਰਿਕ ਗੱਲਾਂ ਕਰਦੇ ਨੇ ਔਰ ਉਹਨਾਂ ਨੂੰ ਵਚਨ ਜਿਹੜਾ ਹੈ ਭੁੱਲ ਜਾਂਦਾ ਹੈ। ਜਿੱਦਾਂ ਯੀਸ਼ੂ ਮਸੀਹ ਨੇ ਕਿਹਾ ਕਿ ਰਾਵਾਂ ਵਿੱਚ ਡਿੱਗਿਆ ਬੀਜ ਉਹ ਹੈ ਜੋ ਵਚਨ ਤੇ ਵਿਸ਼ਵਾਸ ਨਹੀਂ ਕਰਦੇ। ਤਾਂ ਇਸ ਲਈ ਸਾਨੂੰ ਇਹ ਸਮਝਣਾ ਬੜਾ ਜ਼ਰੂਰੀ ਹੈ। ਜਦ ਪਰਮੇਸ਼ਵਰ ਦਾ ਕਲਾਮ ਸਾਨੂੰ ਕਹਿੰਦਾ ਕਿ ਵਚਨ ਤੇ ਟਿਕ ਨਹੀਂ ਪਾਉਂਦੇ, ਤਾਂ ਸ਼ੈਤਾਨ ਉਹਨਾਂ ਦੇ ਮਨਾਂ 'ਚੋਂ ਆਣ ਕੇ ਵਚਨ ਚੁਰਾ ਲੈਂਦਾ ਹੈ। ਤਾਂ ਅਜ਼ੀਜ਼ੋ, ਪਰਮੇਸ਼ਵਰ ਦਾ ਕਲਾਮ ਸਾਨੂੰ ਇਹ ਗੱਲ ਕਿਉਂ ਦੱਸਦਾ ਹੈ ਕਿ ਜਿਹੜਾ ਅਸੀਂ ਚੌਕਸੀ ਦੇ ਨਾਲ ਚੱਲਣਾ ਹੈ ਔਰ ਸੁਣਨ ਦੇ ਲਈ ਪਰਮੇਸ਼ਵਰ ਦੇ ਵਚਨ ਨੂੰ ਸਮੀਤ ਜਾਣਾ ਹੈ, ਨੇੜੇ ਜਾਣਾ ਹੈ। ਕਦੇ ਵੀ ਤੁਸੀਂ ਸੰਗਤੀ ਵਿੱਚ ਜਾਓ ਤਾਂ ਤੁਸੀਂ ਸਮੀਤ ਜਾਣਾ ਹੈ, ਨੇੜੇ ਜਾਣਾ ਹੈ ਪਰਮੇਸ਼ਵਰ ਦੇ ਵਚਨ ਨੂੰ, ਤਾਂ ਕਿ ਤੁਸੀਂ ਉਸ ਵਚਨ ਨੂੰ ਅੱਛੀ ਤਰ੍ਹਾਂ ਸਮਝ ਸਕੋ। ਇਸ ਲਈ ਦੂਸਰੀ ਆਇਤ ਦੇ ਅੰਦਰ ਲਿਖਿਆ ਹੈ ਕਿ ਤੂੰ ਬਹੁਤੀਆਂ ਗੱਲਾਂ ਵੀ ਨਹੀਂ ਕਰਨੀਆਂ, ਬਹੁਤੀਆਂ ਗੱਲਾਂ ਵੀ ਨਹੀਂ ਕਰਨੀਆਂ। ਦੂਸਰੀ ਆਇਤ ਦੇ ਵਿੱਚ ਪਰਮੇਸ਼ਵਰ ਦੇ ਕਲਾਮ ਸਾਨੂੰ ਇਹ ਗੱਲ ਦੱਸਦਾ, ਕਹਿੰਦਾ ਗੱਲਾਂ ਕਰਨ ਦੇ ਵਿੱਚ ਤੂੰ ਉਤਾਵਲੀ ਨਾ ਕਰਨਾ। ਪਰਮੇਸ਼ਵਰ ਦਾ ਕਲਾਮ ਕਹਿੰਦਾ ਨਾ ਆਪਣੇ ਮਨ ਤੋਂ ਕੋਈ ਵੀ ਗੱਲ ਉਤਾਵਲੀ ਸੇ ਕਹਿਣਾ, ਨਾ ਸੋਚਣਾ। ਕਹਿੰਦਾ ਕਿਉਂ? ਪਰਮੇਸ਼ਵਰ ਕਹਿੰਦਾ ਸਵਰਗ ਦੇ ਵਿੱਚ ਹੈ, ਤੂੰ ਧਰਤੀ ਤੇ ਹੈ। ਵਚਨ ਕਹਿੰਦਾ ਕਿ ਪਰਮੇਸ਼ਵਰ ਸਵਰਗ ਦੇ ਵਿੱਚ ਹੈ, ਤੂੰ ਧਰਤੀ ਤੇ ਹੈ। ਇਹ ਯਾਦ ਰੱਖ ਕਿ ਪਰਮੇਸ਼ਵਰ ਤੇਰੇ ਮਨ ਨੂੰ ਜਾਣਦਾ ਹੈ, ਪਰਮੇਸ਼ਵਰ ਤੇਰੇ ਦਿਲ ਨੂੰ ਜਾਣਦਾ ਹੈ ਕਿ ਤੂੰ ਕਿਸ ਤਰ੍ਹਾਂ ਸੰਗਤੀ ਦੇ ਵਿੱਚ ਬੈਠਦਾ ਹਾਂ। ਇਸ ਲਈ ਵਚਨ ਸਾਨੂੰ ਇਹ ਗੱਲ ਕਹਿੰਦਾ, ਕਹਿੰਦਾ ਕਿਉਂ ਪਰਮੇਸ਼ਵਰ ਸਵਰਗ 'ਚ ਹੈ ਤਾਂ ਤੂੰ ਧਰਤੀ ਤੇ ਹੈ। ਸਾਨੂੰ ਚੌਕਸੀ ਕਰਨੀ ਹੈ। ਪਹਿਲਾ ਵਚਨ ਅਸੀਂ ਜਦੋਂ ਪੜ੍ਹ ਪੜ੍ਹਿਆ ਤਾਂ ਜੇ ਲਿਖਿਆ ਜਦੋਂ ਤੂੰ ਪਰਮੇਸ਼ਵਰ ਦੇ ਘਰ ਦੇ ਵਿੱਚ ਜਾਏ ਤਾਂ ਬੜੇ ਚੌਕਸੀ ਦੇ ਨਾਲ ਤੇ ਸਮੀਤ ਸੁਣਨ ਦੇ ਲਈ ਸਮੀਤ ਜਾਣਾ, ਨੇੜੇ ਜਾਣਾ ਪਰਮੇਸ਼ਵਰ ਦੇ ਕਲਾਮ ਨੂੰ ਸੁਣਨ ਦੇ ਲਈ ਮੂਰਖਾਂ ਦੇ ਬਲੀ ਚੜਾਉਣ ਨਾਲੋਂ ਅੱਛਾ ਹੈ। ਫਿਰ ਕਹਿੰਦਾ ਤੂੰ ਉਤਾਵਲੀ ਦੇ ਨਾਲ ਕੋਈ ਵੀ ਗੱਲ ਨਹੀਂ ਕਰਨੀ। ਜਾਣੀ ਕਿ ਜਦੋਂ ਤੁਸੀਂ ਚਰਚ 'ਚ ਬੈਠ ਜਾਂਦੇ ਤਾਂ ਆਪਣੇ ਮੂੰਹ ਨੂੰ ਜਿਹੜਾ ਹੈ ਕੁਛ ਦੇਰ ਸ਼ਾਂਤ ਕਰ ਲੈਣਾ ਹੈ, ਕੁਛ ਦੇਰ ਅਸੀਂ ਚੁੱਪ ਰਹਿਣਾ, ਕਿਉਂਕਿ ਪਰਮੇਸ਼ਵਰ ਦਾ ਵਚਨ ਚੱਲਦਾ ਹੈ। ਸਮੀਤ ਜਾਣਾ, ਪਰਮੇਸ਼ਵਰ ਦਾ ਵਚਨ ਸਾਡੇ ਲਈ ਜੀਵਨ ਹੈ ਜੀ। ਜੇ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਜਾਂ ਛੱਡਦੇ ਹਾਂ ਜਾਂ ਅਸੀਂ ਭੁੱਲਦੇ ਹਾਂ, ਫਿਰ ਉਹ ਸਾਡੇ ਅੰਦਰ ਕੰਮ ਨਹੀਂ ਕਰੇਗਾ, ਸ਼ੈਤਾਨ ਉਹਨੂੰ ਚੁਰਾ ਲਏਗਾ। ਇਹੀ ਸ਼ੈਤਾਨ ਦਾ ਕੰਮ ਹੈ ਕਿ ਮੈਂ ਇਨਸਾਨ ਨੂੰ ਪਰਮੇਸ਼ਵਰ ਦੇ ਵਚਨ ਤੋਂ ਦੂਰ ਰੱਖਾਂ। ਉਹ ਜਿੱਤ ਪ੍ਰਾਪਤ ਤਾਂ ਹੀ ਸਾਡੇ ਤੇ ਕਰਦਾ ਹੈ ਜਦੋਂ ਅਸੀਂ ਪਰਮੇਸ਼ਵਰ ਤੋਂ ਦੂਰ ਹੁੰਦੇ ਹਾਂ। ਤਾਂ ਇਸ ਲਈ ਇਹ ਬੜਾ ਹੀ ਜ਼ਰੂਰੀ ਹੈ, ਸਾਨੂੰ ਸਮਝਣਾ ਬੜਾ ਹੀ ਜ਼ਰੂਰੀ ਹੈ। ਤਾਂ ਸਮਝਣਾ ਇਸ ਗੱਲ ਨੂੰ ਖੁਦਾ ਦਾ ਕਲਾਮ ਸਾਨੂੰ ਦੱਸਦਾ ਹੈ। ਅਜ਼ੀਜ਼ੋ, ਜਦੋਂ ਅਸੀਂ ਚੌਥੀ ਆਇਤ ਨੂੰ ਪੜ੍ਹਦੇ ਹਾਂ, ਇੱਥੇ ਵੀ ਸਾਨੂੰ ਪਰਮੇਸ਼ਵਰ ਦਾ ਵਚਨ ਸਾਨੂੰ ਸਿਖਾਉਂਦਾ ਕਿ ਜਦੋਂ ਤੂੰ ਕੋਈ ਮੰਨਤ ਮੰਗ ਲੈਂਦਾ ਹੈ ਜਾਂ ਕੋਈ ਪਰਮੇਸ਼ਵਰ ਦੇ ਘਰ ਦੇ ਵਿੱਚ ਕੁਛ ਦੇਣ ਦੇ ਲਈ ਜਾਂ ਚੜਾਵਾ ਛੁਟਾਉਣ ਦੇ ਲਈ, ਜਾਂ ਚੜਾਵਾ ਨਹੀਂ ਮੈਂ ਕਹਿ ਸਕਦਾ, ਜਿਸ ਤਰ੍ਹਾਂ ਤੁਸੀਂ ਕੋਈ ਸੁੱਖ ਸੁੱਖ ਲੈਂਦੇ ਹੋ ਪਰਮੇਸ਼ਵਰ ਦੇ ਘਰ ਦੇ ਵਿੱਚ ਆਣ ਕੇ, ਕਹਿੰਦਾ ਉਹਨੂੰ ਜਲਦੀ ਦੇ ਨਾਲ ਪੂਰਿਆਂ ਕਰ, ਜਲਦੀ ਦੇ ਨਾਲ। ਇਸ ਲਈ ਕਿ ਜੋ ਕੁਛ ਵੀ ਤੁਸੀਂ ਕਰੋ ਪ੍ਰਭੂ ਦੇ ਲਈ ਤਾਂ ਤੁਸੀਂ ਜਲਦ ਤੋਂ ਜਲਦ ਹੀ ਉਹਨੂੰ ਕਰਨਾ ਹੈ। ਅਜੀਜ਼ੋ, ਚੌਕਸੀ ਦਾ ਮਤਲਬ ਹੈ ਕਿ ਜਦੋਂ ਤੁਸੀਂ ਸੰਗਤੀ ਦੇ ਵਿੱਚ ਜਾਂਦੇ ਹੋ, ਚਰਚ ਵਿੱਚ ਜਾਂਦੇ ਹੋ ਤੁਸੀਂ, ਤਾਂ ਸਾਨੂੰ ਚੌਕਸ ਰਹਿਣਾ ਹੈ।
ਅਸੀਂ ਪਿੱਛੇ ਬੈਠਣ ਵਾਲੇ ਨਹੀਂ, ਬਲਕਿ ਅੱਗੇ ਜਾਓ ਔਰ ਪਰਮੇਸ਼ਵਰ ਦੇ ਵਚਨ ਨੂੰ ਅੱਛੀ ਤਰ੍ਹਾਂ ਸੁਣੋ। ਜਿਹੜੇ ਸੰਗਤੀ ਪਿੱਛੇ ਹੁੰਦੇ ਨੇ, ਉਹ ਗੱਲਾਂ ਹੀ ਕਰਦੇ ਨੇ, ਉਹਨਾਂ ਨੂੰ ਸਮਝ ਨਹੀਂ ਆਉਂਦਾ। ਇਸ ਲਈ ਤੁਸੀਂ ਪਰਮੇਸ਼ਵਰ ਨੂੰ ਪਿਆਰ ਕਰਦੇ ਹੋ, ਪਰਮੇਸ਼ਵਰ ਦੇ ਵਚਨਾਂ ਨੂੰ ਪਿਆਰ ਕਰਦੇ ਹੋ, ਤਾਂ ਸੁਣਨ ਦੇ ਲਈ ਅੱਗੇ ਜਾਣਾ ਹੈ। ਇਹ ਸੱਚੀਆਂ ਗੱਲਾਂ ਪਰਮੇਸ਼ਵਰ ਦੇ ਕਲਾਮ ਦੀਆਂ। ਉਪਦੇਸ਼ਕ ਅਸੀਂ ਪੜ੍ਹਿਆ ਹੈਗਾ ਅਧਿਆਇ ਪੰਜ ਉਹਦੀ ਇੱਕ ਆਇਤ ਕਿ ਤੂੰ ਜਦੋਂ ਵੀ ਪਰਮੇਸ਼ਵਰ ਦੇ ਭਵਨ ਦੇ ਵਿੱਚ ਜਾਏ ਤਾਂ ਚੌਕਸੀ ਦੇ ਨਾਲ ਜਾਏ, ਠੀਕ, ਗੱਲਾਂ ਚੌਕਸੀ ਦੇ ਨਾਲ ਜਾਏ ਔਰ ਸੁਣਨ ਦੇ ਲਈ ਸਮੀਪ ਜਾਏ, ਯਾਨੀ ਕਿ ਨੇੜੇ ਜਾਏ। ਮੂਰਖਾਂ ਦੇ ਬਲੀ ਚੜਾਉਣ ਨਾਲੋਂ ਅੱਛਾ ਹੈ, ਬਲੀਦਾਨ ਚੜਾਉਣ ਨਾਲੋਂ ਅੱਛਾ ਹੈ। ਫਿਰ ਦੂਸਰੀ ਆਇਤ ਸਾਨੂੰ ਇਹ ਗੱਲ ਦੱਸਦਾ ਹੈ, ਪਰਮੇਸ਼ਵਰ ਦਾ ਕਲਾਮ ਕਹਿੰਦਾ ਕਿ ਤੂੰ ਜਦੋਂ ਪਰਮੇਸ਼ਵਰ ਦੇ ਘਰ ਦੇ ਵਿੱਚ ਚਲਾ ਵੀ ਚਲਾ ਗਿਆ, ਤੂੰ ਬੈਠ ਕੇ ਜਾਂ ਤੂੰ ਸੰਗਤੀ ਕਰ ਰਿਹਾ ਜਾਂ ਤੂੰ, ਤੇ ਫਿਰ ਤੇਰੀਆਂ ਗੱਲਾਂ ਜ਼ਿਆਦੀਆਂ ਹੋਣੀਆਂ ਨਹੀਂ ਚਾਹੀਦੀਆਂ, ਬਿਲਕੁਲ ਥੋੜ੍ਹੀਆਂ ਹੋਣੀਆਂ ਚਾਹੀਦੀਆਂ, ਬਿਲਕੁਲ ਥੋੜ੍ਹੀਆਂ, ਕਿਉਂਕਿ ਪਰਮੇਸ਼ਵਰ ਵੈਸੇ ਹੀ ਜਾਣਦਾ ਹੈ। ਪਰਮੇਸ਼ਵਰ ਸਾਡੇ ਕੰਮਾਂ ਨੂੰ ਜਾਣਦਾ ਹੈ, ਪਰਮੇਸ਼ਵਰ ਸਾਡੇ ਦਿਲ ਨੂੰ ਜਾਣਦਾ ਹੈ, ਪਰਮੇਸ਼ਵਰ ਸਾਡੇ ਮਨ ਨੂੰ ਜਾਣਦਾ ਹੈ, ਪਰਮੇਸ਼ਵਰ ਸਾਡੇ ਆਤਮਾ ਨੂੰ ਜਾਣਦਾ ਹੈ। ਤਾਂ ਸਾਡੀਆਂ ਗੱਲਾਂ ਥੋੜ੍ਹੀਆਂ ਹੀ ਹੋਣੀਆਂ ਚਾਹੀਦੀਆਂ ਨੇ। ਪਰਮੇਸ਼ਵਰ ਜਾਣਦਾ ਸਾਡੇ ਹਾਲਾਤ ਕਿੱਦਾਂ ਦੇ ਆ, ਪਰਮੇਸ਼ਵਰ ਜਾਣਦਾ ਹੈ ਸਾਡੀਆਂ ਤਕਲੀਫਾਂ ਕੀ ਹੈ, ਪਰਮੇਸ਼ਵਰ ਜਾਣਦਾ ਹੈ ਸਾਨੂੰ ਕੀ ਚਾਹੀਦਾ ਹੈ, ਸਭ ਜਾਣਦਾ। ਇਸੇ ਲਈ ਪਰਮੇਸ਼ਵਰ ਦਾ ਵਚਨ ਕਹਿੰਦਾ ਤੇਰੀਆਂ ਗੱਲਾਂ ਥੋੜ੍ਹੀਆਂ ਹੀ ਹੋਣੀਆਂ ਚਾਹੀਦੀਆਂ ਜਦੋਂ ਤੂੰ ਪਰਮੇਸ਼ਵਰ ਦੀ ਸੰਗਤੀ ਕਰੇ। ਤਾਂ ਜਦੋਂ ਬੜੇ ਧਿਆਨ ਦੇ ਨਾਲ ਪਰਮੇਸ਼ਵਰ ਦੇ ਵਚਨ ਨੂੰ ਤੁਸੀਂ ਸੁਣਨਾ ਹੈ, ਬੜੇ ਧਿਆਨ ਨਾਲ। ਜਦੋਂ ਵੀ ਤੁਸੀਂ ਸੰਗਤੀ ਜਾਓ, ਧਿਆਨ ਤੁਹਾਡਾ ਪਰਮੇਸ਼ਵਰ ਦੇ ਵਚਨ ਵੱਲ ਹੋਣਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ। ਅਜ਼ੀਜ਼ੋ, ਉਮੀਦ ਕਰਦਾ ਇਸ ਵਚਨ ਨੂੰ ਤੁਸੀਂ ਸਮਝ ਗਏ ਹੋ। ਥੋੜ੍ਹੇ ਵਚਨ ਹੈ, ਦੋ ਆਇਤਾਂ ਚੋਂ ਅਸੀਂ ਇਹ ਸਿੱਖਦੇ ਹਾਂ ਕਿ ਜਦੋਂ ਅਸੀਂ ਪਰਮੇਸ਼ਵਰ ਦੇ ਘਰ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਬੜੇ ਚੌਕਸੀ ਦੇ ਨਾਲ ਚੱਲਣਾ ਚਾਹੀਦਾ ਹੈ ਔਰ ਸੁਣਨ ਦੇ ਲਈ ਸਮੀਪ ਜਾਣਾ ਚਾਹੀਦਾ ਹੈ। ਔਰ ਦੂਸਰੀ ਆਇਤ ਦੇ ਵਿੱਚ ਅਸੀਂ ਇਹ ਗੱਲ ਸਿੱਖਦੇ ਹਾਂ ਕਿ ਸਾਨੂੰ ਚਰਚ ਦੇ ਅੰਦਰ ਬਹੁਤੀਆਂ ਗੱਲਾਂ ਵੀ ਨਹੀਂ ਕਰਨੀਆਂ ਚਾਹੀਦੀਆਂ, ਤਾਂ ਕਿ ਅਸੀਂ ਪਰਮੇਸ਼ਵਰ ਸਵਰਗ 'ਚ ਰਹਿੰਦਾ ਹੈ ਔਰ ਅਸੀਂ ਧਰਤੀ 'ਤੇ ਰਹਿੰਦੇ ਹਾਂ, ਤਾਂ ਕਿ ਪਰਮੇਸ਼ਵਰ ਸਾਨੂੰ ਜਾਣਦਾ ਹੈ। ਇਸ ਲਈ ਤੇਰੇ ਵਚਨ ਥੋੜ੍ਹੇ ਹੀ ਹੋਣੇ ਚਾਹੀਦੇ ਨੇ, ਯਾਨੀ ਕਿ ਤੇਰੇ ਬੋਲਣਾ ਥੋੜ੍ਹਾ ਹੀ ਹੋਣਾ ਚਾਹੀਦਾ ਹੈ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਰਕਤ ਦੇ, ਆਸ਼ੀਸ਼ ਦੇ। ਔਰ ਦਿੱਤੇ ਹੋਏ ਨੰਬਰਾਂ 'ਤੇ ਜ਼ਰੂਰ ਤੁਸੀਂ ਕਨੈਕਟ ਕਰਨਾ, ਸੰਪਰਕ ਕਰਨਾ ਜਾਂ ਤੁਸੀਂ ਵਟਸਐਪ ਮੈਸੇਜ ਕਰਨਾ, ਤਾਂ ਕਿ ਆਪਾਂ ਮਿਲ ਕੇ ਪ੍ਰਭੂ ਦੀਆਂ ਸੱਚੀਆਂ ਗੱਲਾਂ, ਸੱਚੇ ਪ੍ਰਚਾਰ ਨੂੰ ਫੈਲਾ ਸਕੀਏ ਔਰ ਹਰ ਇੱਕ ਦੀ ਆਤਮਿਕ ਉੱਨਤੀ ਕਰਾ ਸਕੀਏ। ਔਰ ਪਰਮੇਸ਼ਰ ਸਭ ਨੂੰ।